ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਜਲਾਲ ਉਸਮਾ ਦੇ ਵਿੱਚ ਇੱਕ ਖੇਡ ਨਰਸਰੀ ਅ, ਬਣਾਉਣ ਲਈ ਉਦਘਾਟਨ ਕੀਤਾ ਹੈ। ਖੇਡਾਂ ਜਿਹੜੀਆਂ ਨੇ, ਇਹ ਬਹੁਤ ਜ਼ਰੂਰੀ ਨੇ ਸਾਡੇ ਬੱਚਿਆਂ ਵਾਸਤੇ ਔਰ ਜਿਵੇਂ ਜਿਵੇਂ ਬੱਚੇ ਖੇਡਾਂ ਦੇ ਵਿੱਚ ਰੁਚੀ ਲੈਂਦੇ ਨੇ, ਤਿਵੇਂ ਤਿਵੇਂ ਉਹ ਜ਼ਿੰਦਗੀ ਦੇ ਵਿੱਚ ਇੱਕ ਜਿਹੜੇ ਡਿਸਪਲਿਨਡ ਨਾਗਰਿਕ ਵੀ ਜਿਹੜੇ ਨੇ ਉਹ ਬਣਦੇ ਨੇ। ਸੋ ਸੱਤਰ ਲੱਖ ਰੁਪਏ ਦੀ ਅਮਾਉਂਟ ਦੇ ਨਾਲ ਅਸੀਂ ਅੱਜ ਜ- ਅ, ਜਿਹੜਾ ਜਲਾਲ ਉਸਮਾ ਸੀਨੀਅਰ ਸੈਕੰਡਰੀ ਸਕੂਲ ਆ, ਇਹਦੇ ਵਿੱਚ ਖੇਡ ਨਰਸਰੀ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਚਾਰ ਗਰਾਊਂਡਸ ਹੋਣਗੀਆਂ, ਅ, ਫੁੱਟਬਾਲ ਦੀ, ਵਾਲੀਬਾਲ ਦੀ, ਬਾਸਕਟਬਾਲ ਦੀ ਤੇ ਖੋ ਖੋ ਦੀ, ਜਿਹਦੇ ਨਾਲ ਦੋ ਸੌ ਮੀਟਰ ਰਨਿੰਗ ਟਰੈਕ ਜਿਹੜਾ ਆ ਉਹ ਵੀ ਬਣਨਾ ਹੈ। ਪੂਰੀ ਮਾਡਰਨ ਜਿਹੜੀਆਂ ਫੈਸਿਲਿਟੀਆਂ ਨੇ ਇਹਦੇ ਵਿੱਚ ਉਹ ਹੋਣਗੀਆਂ। ਸੋ ਮੈਂ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਇਸ ਸਕੂਲ ਦੇ ਵਿੱਚ, ਇਸ ਖੇਡ ਨਰਸਰੀ ਦੇ ਵਿੱਚ ਬੱਚੇ ਜਿਹੜੇ ਨੇ ਉਹ ਵੱਡੀਆਂ ਮੱਲਾਂ ਮਾਰਨਗੇ। ਆ ਵੈਸੇ ਵੀ ਅਸੀਂ ਅ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਜਿਹੜਾ ਹੈ, ਉਹ ਪੰਜਾਬ ਦੇ ਵਿੱਚ ਅ, ਲਗਭਗ ਚੱਲ ਰਿਹਾ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਦੋਂ ਹੀ ਮੁੱਖ ਮੰਤਰੀ ਬਣੇ ਸੀਗੇ, ਉਦੋਂ ਹੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਸੀਗੀਆਂ, ਜਿਹਦੇ ਵਿੱਚ ਸਾਡੇ ਛੋਟੇ ਬੱਚੇ ਪਿੰਡ ਪੱਧਰ ਤੋਂ ਲੈ ਕੇ ਬਲਾਕ ਪੱਧਰ, ਜ਼ਿਲ੍ਹਾ ਪੱਧਰ, ਸਟੇਟ ਪੱਧਰ ਤੱਕ ਜਿਹੜੇ ਨੇ ਉਹ ਹਿੱਸਾ ਲੈਂਦੇ ਨੇ। ਸੋ ਸਾਡੀ ਅ, ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦਾ ਬੜਾ ਇਸ ਪਾਸੇ ਵੱਲ ਖਾਸ ਧਿਆਨ ਆ ਕਿ ਸਾਡੇ ਬੱਚੇ ਖੇਡਾਂ ਦੇ ਵਿੱਚ ਵੀ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਹਾਸਲ ਕਰਨ। ਸੋ ਅਸੀਂ ਅੱਜ ਮੇਰੇ ਵੱਲੋਂ ਅ, ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।